ਬੰਗ ਕੇ ਬੰਗਾਲੀ, ਫਿਰੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲ ਵਾਲੀ, ਤੇਰੀ ਆਗਿਆ ਮੈਂ ਚਲਤ ਹੈ, ਆਗਿਆ ਮੈਂ ਚਲਤ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੀ ਆ ਇੱਕ ਦਿੱਲੀ ਆ ਰਹੀ ਆ, ਤਾਂ ਇੱਥੇ ਅੰਮ੍ਰਿਤਸਰ ਦੇ ਵਿੱਚ ਗੁਰੂ ਕੇ ਮਹਿਲ ਉਹ ਮ, ਜਿਹੜੀ ਰੈਲੀ ਆ ਆ ਕੇ ਸ- ਸੰਪੂਰਨ ਹੋਵੇਗੀ।
ਵਿਸ਼ਾਲ ਸਾਈਕਲ ਯਾਤਰਾ।
ਤਾਂ ਸਾਡੇ ਨਾਲ Manjit Singh GK ਮੌਜੂਦ ਨੇ, ਗੱਲਬਾਤ ਕਰ ਲੈਂਦੇ ਕਿ ਕਿਹੜੇ ਕਿਹੜੇ ਰੋਡ ਮੈਪ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ। ਮਨਜੀਤ ਜੀ, ਕਿਹੜੇ ਕਿਹੜੇ ਰੋਡ ਮੈਪ ਜਿਹੜੇ ਨੇ ਤਿਆਰ ਕੀਤੇ ਗਏ ਨੇ ਤੇ ਕਿੱਥੇ ਕਿੱਥੇ ਜਿਹੜਾ ਵਾ ਪੜਾਅ ਅ, ਰੱਖੇ ਗਏ ਨੇ?
ਦੇਖੋ, ਅੱਜ ਇਸ ਰੈਲੀ ਦਾ ਜਿਹੜਾ ਅਸੀਂ ਧਾਰਮਿਕ ਟਰੈਕ ਸੀਗਾ, ਅ, ਸ਼ਬਦ ਸੀਗਾ, ਉਹ ਰਿਲੀਜ਼ ਕੀਤਾ ਜਿਹੜਾ ਜੱਸੀ ਜੀ ਨੇ ਗਾਇਆ। ਅ, ਸਾਡਾ ਪਰਪਸ ਇਹ ਹੈ ਕਿ ਇਹਦਾ ਮੈਸੇਜ ਦੂਰ ਤੱਕ ਜਾਵੇ। ਇਹ ਸੀਸਗੰਜ ਸਾਹਿਬ ਉਹਨਾਂ ਦੇ ਸ਼ਹੀਦੀ ਸਥਾਨ ਤੋਂ ਪੰਦਰਾਂ ਨਵੰਬਰ ਨੂੰ ਸ਼ੁਰੂ ਹੋਏਗੀ ਔਰ ਵੀਹ ਨੂੰ ਉਹਨਾਂ ਦੇ ਜਨਮ ਸਥਾਨ Guru Tegh Bahadar Ji ਦੇ ਗੁਰੂ ਕੇ ਮਹਿਲ ਉੱਥੇ ਸਮਾਪਤੀ ਹੋਏਗੀ। ਗੋਲਡਨ ਗੇਟ ਨੂੰ ਵੀਹ ਤਰੀਕ ਨੂੰ ਅਸੀਂ ਸਵੇਰੇ ਅੱਠ ਵਜੇ ਚੱਲਾਂਗੇ। ਇਹ ਸੁਨੇਹਾ ਧਾਰਮਿਕ ਦੇ ਰਹੀ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਹਨਾਂ ਕਦਰਾਂ ਕੀਮਤਾਂ ਪਿੱਛੇ ਇਹ ਪਹਿਲੀ ਐਸੀ ਸ਼ਹਾਦਤ ਸੀਗੀ ਕਿ ਜਿਹੜੀ ਧਰਮ ਦੀ ਆਜ਼ਾਦੀ ਲਈ, ਫਰੀਡਮ ਆਫ ਸਪੀਚ ਵਾਸਤੇ ਮੈਂ ਸਮਝਦਾ ਕਿ ਉਹਨਾਂ ਨੇ ਇਹ ਸ਼ਹਾਦਤ ਦਿੱਤੀ ਔਰ ਖਾਲੀ ਸ਼ਹਾਦਤ ਨਹੀਂ ਦਿੱਤੀ। ਅਗਰ ਇਹ ਸ਼ਹਾਦਤ ਨਾ ਹੋਈ ਹੁੰਦੀ ਤੇ ਸ਼ਾਇਦ ਅੱਜ ਹਿੰਦੁਸਤਾਨ ਦਾ ਜੋ ਨਕਸ਼ਾ ਦੇਖ ਰਹੇ ਹੋ ਇਹ ਨਾ ਹੁੰਦਾ। ਉਹਨਾਂ ਨੇ ਅ, ਹਿੰਦੁਸਤਾਨ ਦੀ ਖਲਕਤ ਨੂੰ ਇੱਕ ਨਵੇਂ ਜੀਣ ਦਾ ਰਾਹ ਦੱਸਿਆ ਕਿ ਜੇ ਤੁਹਾਡੇ ਤੇ ਤਸ਼ੱਦਦ ਹੋ ਰਿਹਾ ਤੇ ਆਵਾਜ਼ ਚੁੱਕਣੀ ਪਏਗੀ। ਆਵਾਜ਼, ਗੁਰੂ ਤੇਗ ਬਹਾਦਰ ਦਾ ਨਾਂ ਪਹਿਲੇ ਤਿਆਗਮਲ ਸੀ, ਤਿਆਗਮਲ ਤੋਂ ਤੇਗ ਬਹਾਦਰ ਹੋਇਆ। ਮੈਂ ਸਮਝਦਾ ਵਾਂ ਕਿ ਏਡੀ ਸਮਰੱਥਾ ਰੱਖਣ ਦਾ ਤੇਗ ਬਹਾਦਰ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਭਾਣਾ ਮੰਨਣ ਦੀ ਗੱਲ ਕੀਤੀ ਕਿ ਜੋ ਗੁਰੂ ਦੀ ਆਗਿਆ ਹੈ। ਔਰ ਜਿਹੜੇ ਸਿੱਖਾਂ ਨੇ ਭਾਈ ਜੈਤਾ ਹੋ ਜਾਣ ਜਾਂ ਅ, ਲੱਖੀ ਸ਼ਾਹ ਬੰਜਾਰਾ ਹੋ ਜਾਣ, ਜਿਸ ਤਰੀਕੇ ਨਾਲ ਗੁਰੂ ਦਾ ਸੀਸ ਸਾਂਭਿਆ, ਕਿਉਂਕਿ ਔਰੰਗਜ਼ੇਬ ਨੇ ਉਹ ਸੀਸ ਨੂੰ ਰੋਲਣਾ ਚਾਹੁੰਦਾ ਸੀਗਾ, ਉਹ ਲਾਲ ਕਿਲੇ ਦੀ ਦੀਵਾਰ ਤੇ ਗੁਰੂ ਦਾ ਸੀਸ ਲਟਕਾਉਣਾ ਚਾਹੁੰਦੇ ਸੀਗੇ। ਮੈਂ ਸਮਝਦਾ ਇਹ ਸੁਨੇਹਾ ਧਾਰਮਿਕ ਪੱਖੋਂ ਵੀ ਹੈ। ਅੱਜ ਜਿਹੜੇ ਪੱਗਾਂ ਨੂੰ ਲਾਹ ਕੇ ਗੁੱਤਾਂ ਕਰਦੇ ਪਏ ਨੇ, ਉਹਨਾਂ ਵਾਸਤੇ ਵੀ ਹੈ ਕਿ ਸਿੱਖੀ ਜਿਹੜੀ ਹੈ ਉਹ ਸਾਹਿਬਜ਼ਾਦੇ ਨੀਹਾਂ ਚੋਂ ਦੇਖਦੇ ਪਏ ਨੇ ਕਿ ਅੱਜ ਆਪਾਂ ਕਿਹੜੇ ਪਾਸੇ ਨੂੰ ਜਾ ਰਹੇ ਨੇ। ਅੱਜ ਉਹ ਬੀਬੀਆਂ ਮੀਰ ਮਨੂ ਦੀ ਜੇਲ੍ਹਾਂ 'ਚ ਜਿਹੜੀਆਂ ਬੰਦ ਸੀ, ਜਿਨ੍ਹਾਂ ਨੇ ਬੱਚਿਆਂ ਦੇ ਟੋਟੇ ਕਰਾ ਕੇ ਗਲ 'ਚ ਪਵਾ ਲਏ, ਅੱਜ ਉਹ ਦੇਖਦੀਆਂ ਪਈਆਂ। ਅੱਜ ਖੋਪਰੀਆਂ ਉਤਰੀਆਂ, ਅੱਜ ਆਰੇ ਚੱਲੇ ਹੋਏ, ਉਹ ਸਿੰਘ ਦੇਖਦੇ ਪਏ ਨੇ ਸਿੱਖੀ ਕਿੱਧਰ ਜਾ ਰਹੀ ਹੈ, ਬੰਦਾ ਬਹਾਦਰ ਦੇਖਦਾ ਪਿਆ। ਮੈਂ ਸਮਝਦਾ ਵਾਂ ਇਹ ਸੁਨੇਹਾ ਧਾਰਮਿਕ ਪੱਖੋਂ ਦੇ ਰਿਹਾ। ਸਮਾਜਿਕ ਪੱਖੋਂ ਮੈਂ ਸਮਝਦਾ ਕਿ ਐਨਵਾਇਰਮੈਂਟ ਦੀ ਗੱਲ ਇਹਦਾ ਮੈਸੇਜ ਦੇ ਰਹੀ ਹੈ ਸਾਈਕਲਿੰਗ, ਸਿਹਤ ਵੱਲੋਂ ਇਹਦਾ ਮੈਸੇਜ ਦੇ ਰਹੀ ਹੈ ਅ, ਇਹ ਜਿਹੜੀ ਸਾਈਕਲਿੰਗ ਹੈ। ਔਰ ਮੈਂ ਸਮਝਦਾ ਵਾਂ ਕਿ ਇਹ ਉਹ ਇਕਜੁੱਟਤਾ ਜਿਸ ਨੂੰ ਗੁਰੂ ਨਾਨਕ ਨੇ ਜਿਹੜੀ ਫੁਲਵਾੜੀ ਜੋੜੀ ਸੀ, ਇਹਦੇ ਸਾਰੇ ਧਰਮ, ਸਾਰੇ ਸਮਾਜ, ਸਾਰੀਆਂ ਜਾਤਾਂ ਦੇ ਲੋਕ ਸਾਈਕਲ ਚਲਾਣਗੇ। ਇਹ ਉਹ ਅ, ਸਰਵ ਧਰਮ ਦੀ ਜਿਹੜੀ ਗੱਲ ਗੁਰੂ ਨਾਨਕ ਨੇ ਕੀਤੀ ਸੀ, ਉਹਦਾ ਸੁਨੇਹਾ ਦੇਗੀ।
ਜੀ ਕੇ ਸਾਹਿਬ, ਜਿਵੇਂ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ, ਉਸ ਉਸ ਨੂੰ ਲੈ ਕੇ ਵੀ ਜਿਹੜਾ ਵਾ, ਪਰ ਜੇ ਗੱਲ ਕਰੀਏ ਸਿੱਖ ਸਿੱਖਾਂ ਦੀ ਤਾਂ ਅੱਜ ਸਿੱਖਾਂ ਦੇ ਨਾਲ ਵਿਤਕਰਾ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ।
ਦੇਖੋ, ਸਿੱਖਾਂ ਨਾਲ ਵਿਤਕਰਾ ਇਹ ਹੋ ਰਿਹਾ ਕਿ ਸਾਡੇ ਬੱਚੇ ਨੀਟ ਦਾ ਪੇਪਰ ਦੇਣ ਜਾਂਦੇ ਕੜਾ ਉਤਰਵਾ ਲੈਂਦੇ ਆ ਕਿ ਬਈ ਤੁਸੀਂ ਇਹ ਇਹਦੇ ਨਾਲ ਨਕਲ ਮਾਰ ਲਓਗੇ। ਆ ਆ ਆ ਆ ਕਿਰਪਾਨ ਪਾਈ ਹੈ, ਇਹ ਕਿਰਪਾਨ ਅੰਮ੍ਰਿਤਧਾਰੀ ਬੱਚਿਆਂ ਦੀ ਲਵਾ ਲਈ ਜਾਂਦੀ ਹੈ, ਇਹ ਇਹ ਲਵਾ ਲਈ ਜਾਂਦੀ ਹੈ। ਹੁਣ ਮੈਨੂੰ ਦੱਸੋ, ਇਹ ਕਿੱਥੋਂ ਦੀ ਨਕਲ ਮਰਵਾ ਦੇਣਗੇ? ਇਹ ਸਾਡੇ ਚਿੰਨ੍ਹ ਨੇ, ਕਨਸਟੀਟਿਊਸ਼ਨ ਸਾਨੂੰ ਰਾਈਟ ਦਿੰਦਾ ਹੈ ਤੇ ਅਸੀਂ ਉਹਨਾਂ ਬੱਚਿਆਂ ਦੇ ਵਿੱਚ ਜਿੱਥੇ ਇਹਦਾ ਮੈਸੇਜ ਦੇ ਰਹੇ ਹਾਂ, ਉੱਥੇ ਅਸੀਂ ਇਹ ਵੀ ਦੱਸ ਰਹੇ ਕਿ ਜੁਰਤ ਰੱਖੋ। ਜੇ ਗੁਰੂ ਤੇਗ ਬਹਾਦਰ ਸਾਹਿਬ ਨੇ ਜੁਰਤ ਰੱਖੀ ਸੀ ਤੇ ਉਹਨਾਂ ਨੇ ਔਰੰਗਜ਼ੇਬ ਦੀ ਪਰਵਾਹ ਨਹੀਂ ਕੀਤੀ। ਜੇ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਵਰਗੇ ਜ਼ਾਲਮ ਨੂੰ ਕਹਿ ਦਿੱਤਾ ਸੀ, ਪਾਪ ਦੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਤੁਸੀਂ ਵੀ ਜੁਰਤ ਰੱਖੋ। ਕਨਸਟੀਟਿਊਸ਼ਨ ਤੁਹਾਨੂੰ ਰਾਈਟ ਦਿੰਦਾ, ਕੋਈ ਰੋਕ ਨਹੀਂ ਸਕਦਾ। ਅਗਰ ਰੋਕੇਗਾ ਉਹਦੀ ਨੌਕਰੀ ਜਾਏਗੀ, ਲੇਕਿਨ ਤੁਹਾਨੂੰ ਉੱਥੇ ਖੜਾ ਹੋਣਾ ਪਏਗਾ ਉਸ ਜ਼ਾਤੀ ਦੇ ਖਿਲਾਫ। ਸੋ ਇਹ ਸੁਨੇਹਾ ਯਾਤਰਾ ਦਿੱਤੀ ਜਾਏਗੀ।
ਸਾਡਾ ਧਰਮ ਪਰਿਵਰਤਨ ਹੋ ਰਿਹਾ ਵਾ, ਜਿਵੇਂ ਧਰਮ ਪਰਿਵਰਤਨ ਕੀਤਾ ਜਾ ਰਿਹਾ, ਪਰ ਉਹਨਾਂ ਵਾਸਤੇ ਕੀ ਮੈਸੇਜ ਆਵੇਗਾ ਇਸ ਰੈਲੀ ਦਾ?
ਇਹ ਰੈਲੀ ਸਿੱਧਾ ਇਹ ਮੈਸੇਜ ਦੇ ਰਹੀ ਹੈ ਕਿ ਸਾਡੇ ਗੁਰੂਆਂ ਨੇ ਧਰਮ ਪਰਿਵਰਤਨ ਦੇ ਖਿਲਾਫ ਜਿਹਾਦ ਛੇੜਿਆ ਸੀ, ਭਾਵੇਂ ਉਹ ਜ਼ਬਰਨ ਹੈ, ਭਾਵੇਂ ਉਹ ਲਾਲਚ ਦਾ ਹੈ। ਅੱਜ ਜਿਹੜੇ ਲਾਲਚ ਦੇ ਅਧੀਨ ਧਰਮ ਪਰਿਵਰਤਨ ਕਰ ਰਹੇ ਨੇ, ਏਡੇ ਵੱਡੇ ਹੜ੍ਹ ਆਏ, ਮਾਝੇ ਦੇ ਇਲਾਕੇ ਸਭ ਤੋਂ ਜ਼ਿਆਦਾ ਹੋਇਆ, ਉਹ ਕਿੱਥੇ ਸੀ ਪਾਸਟਰ ਜਿਹੜੇ ਧਰਮ ਪਰਿਵਰਤਨ ਕਰਾ ਰਹੇ ਸੀ? ਕਿਸੇ ਨੇ ਆ ਕੇ ਕਿਸੇ ਨੂੰ ਦੋ ਬੋਰੀ ਕੋਈ ਅਨਾਜ ਦੀ ਦਿੱਤੀ? ਕਿਸੇ ਨੇ ਆ ਕੇ ਕਿਸੇ ਦੇ ਘਰ 'ਚ ਖਰਾਬ ਹੋਇਆ ਫਰਿੱਜ ਜਾਂ ਗੈਸ ਦਾ ਚੁੱਲ੍ਹਾ ਦਿੱਤਾ? ਕਿਸੇ ਨੇ ਆ ਕੇ ਉਹਨਾਂ ਨੂੰ ਕੋਈ ਡੰਗਰ ਉਹਨਾਂ ਨੂੰ ਨਵੇਂ ਲਿਆਉਣ ਦੀ ਕੋਈ ਸਹਾਇਤਾ ਕੀਤੀ? ਉਹ ਸਹਾਇਤਾ ਉਹਨਾਂ ਨੇ ਕੀਤੀ ਜਿਹੜੇ ਮਨੁੱਖੀ ਅਧਿਕਾਰਾਂ ਨੂੰ ਸਮਝਦੇ ਸੀ। ਇਹ ਜਿਹੜੇ ਲਾਲਚ ਦੇ ਅਧੀਨ ਧਰਮ ਪਰਿਵਰਤਨ ਕਰਾ ਰਹੇ ਨੇ, ਇਹਨਾਂ ਦੇ ਟੀਚੇ ਕੁਝ ਹੋਰ ਨੇ, ਇਹਨਾਂ ਦੀ ਸੋਚ ਕੁਝ ਹੋਰ ਹੈ, ਇਸ ਤੋਂ ਬਚਣਾ ਪਏਗਾ।
ਜਿਹੜੇ ਧਰਮ ਪਰਿਵਰਤਨ ਹੋ ਰਹੇ, ਕਿਤੇ ਨਾ ਕਿਤੇ ਸਿੱਖਾਂ ਦੇ ਵਿੱਚ ਵੀ ਪ੍ਰਚਾਰ ਦੀ ਘਾਟ ਜਿਹੜੀ ਆ ਉਹ ਨਜ਼ਰ ਆਉਂਦੀ ਪਈ ਆ, ਉਸ ਦੇ ਕਾਰਨ ਵੀ ਜਿਹੜੇ ਆ ਧਰਮ ਪਰਿਵਰਤਨ ਜਿਹੜੇ ਹੋ ਰਹੇ ਨੇ।
ਮੈਂ ਸਮਝਦਾ ਵਾਂ ਕਿ ਇਹ ਗੱਲ ਇੱਕ ਵਿਸ਼ਾ ਤੁਹਾਡਾ ਠੀਕ ਹੈ, ਉਹਦੇ ਵਿੱਚ ਸਾਨੂੰ ਵੀ ਲੋੜ ਹੈ ਉਸ ਨੂੰ ਕਰਨ ਦੀ। ਉਹਦੇ ਨਾਲ ਨਾਲ ਜਿੱਥੇ ਸਿੱਖਾਂ ਨੂੰ ਪ੍ਰਚਾਰ ਕਰਨ ਦੀ ਲੋੜ ਹੈ, ਉੱਥੇ ਪਰਿਵਾਰ ਦੇ ਵਿੱਚ ਮਾਤਾ ਪਿਤਾ ਦੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਤੁਸੀਂ ਕਿਸ ਤਰੀਕੇ ਦੀ ਸੀਖ ਦੇਣੀ ਹੈ। ਸੋ ਮੈਂ ਸਮਝਦਾ ਬਹੁਮੁਖੀ ਇਹਦੇ ਵਿੱਚ ਸੁਧਾਰ ਦੀ ਲੋੜ ਹੈ ਔਰ ਇਹ ਵੀ ਮੈਸੇਜ ਇਹ ਯਾਤਰਾ ਜ਼ਰੂਰ ਦੇਗੀ।
ਜਿਹੜੀ ਸਾਈਕਲ ਯਾਤਰਾ ਕੀਤੀ ਜਾ ਰਹੀ ਆ, ਕਿੱਥੇ ਕਿੱਥੇ ਪੜਾਅ ਹੋਵੇਗਾ ਤੇ ਕਿੰਨੇ ਲੋਕ ਇਸ ਸਾਈਕਲ ਯਾਤਰਾ ਦੇ ਵਿੱਚ ਜਿਹੜੇ ਨੇ ਸਾਈਕਲ ਚਲਾ ਕੇ ਅੰਮ੍ਰਿਤਸਰ ਪਹੁੰਚਣਗੇ?
ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਹਦੇ ਜੁੜਨਗੇ ਔਰ ਮੈਂ ਸਾਰੇ ਧਰਮਾਂ ਦੇ, ਸਾਰੇ ਉਮਰ ਦੇ ਲੋਕਾਂ ਨੂੰ ਅਪੀਲ ਕਰਦਾ ਵਾਂ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਇਹਦੇ ਜੁੜਨਗੇ। ਪੰਦਰਾਂ ਨਵੰਬਰ ਨੂੰ ਇਹ ਸੀਸਗੰਜ ਸਾਹਿਬ ਤੋਂ, ਸ਼ਹੀਦੀ ਸਥਾਨ ਤੋਂ ਸ਼ੁਰੂ ਹੋਏਗੀ ਔਰ ਪਾਣੀਪਤ ਪੜਾਅ ਕਰਦੀ ਹੋਈ ਅੰਬਾਲਾ, ਲੁਧਿਆਣਾ ਔਰ ਜਲੰਧਰ ਪੜਾਅ ਕਰਦੀ ਅੰਮ੍ਰਿਤਸਰ ਪਹੁੰਚੇਗੀ। ਵੀਹ ਤਰੀਕ ਨੂੰ ਸਵੇਰੇ ਅੱਠ ਵਜੇ ਗੋਲਡਨ ਗੇਟ ਤੋਂ ਚੜ੍ਹ ਕੇ ਚੱਲ ਕੇ ਇਹ ਜਨਮ ਸਥਾਨ ਗੁਰੂ ਕੇ ਮਹਿਲ ਤੱਕ ਜਾਏਗੀ।
ਨੌਜਵਾਨਾਂ ਵਾਸਤੇ ਕੀ ਮੈਸੇਜ ਹੈ?
ਮੈਂ ਸਮਝਦਾ ਕਿ ਨੌਜਵਾਨਾਂ ਦੇ ਮੈਸੇਜ ਵਾਸਤੇ ਜਿਹੜਾ ਅਸੀਂ ਗੀਤ ਅੱਜ ਤੁਹਾਡੇ ਸਾਹਮਣੇ ਰਿਲੀਜ਼ ਕੀਤਾ ਹੈ, ਜਿਹੜਾ ਅਸੀਂ ਸ਼ਬਦ ਤੁਹਾਡੇ ਸਾਹਮਣੇ ਅਸੀਂ ਰਿਲੀਜ਼ ਕੀਤਾ ਹੈ, ਜੱਸੀ ਜੀ ਨੇ ਗਾਇਆ। ਇਹ ਸ਼ਬਦ ਜਿਹੜਾ ਹੈ, ਕਿਉਂਕਿ ਇੰਸਟਾਗ੍ਰਾਮ ਤੇ ਰਹਿੰਦੇ ਨੇ, ਸੋਸ਼ਲ ਮੀਡੀਆ ਤੇ ਰਹਿੰਦੇ ਨੇ, ਜਦੋਂ ਦੇਖਣਗੇ ਇਸ ਪਾਸੇ ਨੂੰ ਰੁਖ ਕਰਨਗੇ, ਜਦੋਂ ਇਸ ਪਾਸੇ ਨੂੰ ਰੁਖ ਕਰਨਗੇ ਤੇ ਜਿਹੜੇ ਸੁਨੇਹੇ ਅਸੀਂ ਦੇਣੇ ਚਾਹੁੰਦੇ ਹਾਂ, ਉਹ ਸੁਨੇਹੇ ਤੁਸੀਂ ਜ਼ਰੂਰ ਦੇਖੋਗੇ।
ਇਹ ਸਨ ਸਾਡੇ ਨਾਲ Manjit Singh GK, ਜਿਨ੍ਹਾਂ ਨੇ ਦੱਸਿਆ ਕਿ ਸਾਈਕਲ ਯਾਤਰਾ ਜਿਹੜੀ ਕੀਤੀ ਜਾ ਰਹੀ ਆ, ਉਹ ਇੱਕ ਵੱਡਾ ਪ੍ਰਚਾਰ ਆ ਸਿੱਖੀ ਦੇ ਨਾਲ ਜੁੜਨ ਲਈ। ਜਿਹੜੇ ਨੌਜਵਾਨ ਭਟਕਦੇ ਫਿਰਦੇ ਨੇ, ਉਹਨਾਂ ਵਾਸਤੇ ਅੱਜ ਜਿਵੇਂ ਗੀਤ ਰਿਲੀਜ਼ ਕੀਤਾ, ਜਿਵੇਂ ਨੌਜਵਾਨ ਸੋਸ਼ਲ ਮੀਡੀਆ ਨੂੰ ਪਸੰਦ ਕਰਦੇ ਨੇ, ਤਾਂ ਉਸ ਲਈ ਜਿਹੜਾ ਗੀਤ ਰਿਲੀਜ਼ ਕੀਤਾ ਗਿਆ ਤਾਂ ਜੋ ਨੌਜਵਾਨ ਜਿਹੜੇ ਨੇ ਉਹ ਸਿੱਖੀ ਦੇ ਨਾਲ ਜੁੜਨ। ਕੈਮਰਾਮੈਨ ਦੇ ਨਾਲ ਮੇਜਰ ਸਿੰਘ, ਡੇਲੀ ਪੋਸਟ ਪੰਜਾਬ, ਹਰਿਆਣਾ ਹਿਮਾਚਲ, ਅੰਮ੍ਰਿਤਸਰ।